ਮੰਗਲਵਾਰ ਬਾਅਦ ਦੁਪਹਿਰ 2:30 ਵਜੇ ਦੇ ਕਰੀਬ ਬਠਿੰਡਾ ਬਾਦਲ ਰੋਡ ਉੱਤੇ ਪਿੰਡ ਕਾਲਝਰਾਣੀ ਵਿਖੇ ਦਰਦਨਾਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਦੋਵੇਂ ਵਾਹਨ ਬੁਰੀ ਤਰ੍ਹਾਂ ਨੁਕਸਾਨਗ੍ਰਸਤ ਗਏ। ਹਾਦਸਾ ਸਥਾਨ ਤੇ ਇਕੱਠੇ ਹੋਏ ਲੋਕਾਂ ਨੇ ਦੱਸਿਆ ਕਿ ਹਾਦਸਾ ਵਾਪਰਨ ਤੋਂ ਪਹਿਲਾਂ ਕਾਰ ਡਰਾਈਵਰ ਨੇ ਕਾਰ ਨੂੰ ਰੋਕਣ ਲਈ 15-16 ਮੀਟਰ ਪਿੱਛੋਂ ਬ੍ਰੇਕ ਲਗਾਉਣੇ ਸ਼ੁਰੂ ਕਰ ਦਿੱਤੇ ਸਨ, ਫਿਰ ਵੀ ਕਾਰ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਦਰਦਨਾਕ ਹਾਦਸਾ ਵਾਪਰ ਗਿਆ। ਜਦੋਂ ਹਾਦਸਾ ਵਾਪਰਿਆ ਤਾਂ ਕਾਰ ਨੇ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਫੀ ਉਛਾਲ ਕੇ ਦੂਰ ਵਗਾਹ ਕੇ ਮਾਰਿਆ, ਜਿਸ ਕਾਰਨ ਉਸ ਦੇ ਸਿਰ ਵਿੱਚ ਸੱਟ ਲੱਗ ਗਈ ਅਤੇ ਗੰਭੀਰ ਜ਼ਖਮੀ ਹੋ ਗਿਆ। ਇਕੱਤਰ ਲੋਕਾਂ ਮੁਤਾਬਕ ਕਾਰ ਸਵਾਰ ਵਿਅਕਤੀਆਂ ਦੇ ਵੀ ਸੱਟਾਂ ਲੱਗੀਆਂ ਹਨ। ਜ਼ਖਮੀ ਵਿਅਕਤੀਆਂ ਨੂੰ ਇਕੱਤਰ ਲੋਕਾਂ ਨੇ ਹਸਪਤਾਲ ਪਹੁੰਚਾਉਣ ਲਈ ਵਾਹਨ ਦਾ ਪ੍ਰਬੰਧ ਕੀਤਾ। ਇਕੱਤਰ ਲੋਕਾਂ ਮੁਤਾਬਕ ਜ਼ਖਮੀ ਵਿਅਕਤੀ ਮੋਟਰਸਾਈਕਲਾਂ ਦਾ ਮਿਸਤਰੀ ਸੀ। ਥਾਣਾ ਆਨੰਦਗੜ੍ਹ ਦੇ ਪੁਲਿਸ ਮੁਲਾਜ਼ਮ ਜਾਂਚ ਕਰਨ ਲਈ ਹਾਦਸਾ ਸਥਾਨ ਤੇ ਪਹੁੰਚ ਗਏ ਸਨ। ਥਾਣਾ ਆਨੰਦਗੜ੍ਹ ਦੇ ਮੁੱਖ ਪੁਲਿਸ ਅਧਿਕਾਰੀ ਇੰਸਪੈਕਟਰ ਸੰਦੀਪ ਸਿੰਘ ਭਾਟੀ ਨੇ ਦੱਸਿਆ ਕਿ ਜ਼ਖਮੀ ਮੋਟਰਸਾਈਕਲ ਸਵਾਰ ਪਿੰਡ ਸਿੱਖਵਾਲਾ ਦਾ ਵਸਨੀਕ ਸੀ ਅਤੇ ਉਸ ਨੂੰ ਬਠਿੰਡਾ ਦੇ ਪ੍ਰੈਗਮਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਪਰ ਅਜੇ ਤੱਕ ਸਾਡੇ ਕੋਲ ਰੁਕਾ ਨਹੀਂ ਆਇਆ।
4517 ਨੰਬਰ ਹੈ ਕੋਈ ਤੇਰੇ ਭਾਈ ਗਈ ਹੈ। ਇੱਥੇ ਗਿਆ ਸੀ ਕਿਸੇ ਕੰਮ ਤੋਂ। ਇੱਕ ਵਾਲੇ ਦਾ ਇਕਬਾਲ ਦਾ ਭਰਾ, ਇਕਬਾਲ ਦੇ ਭਰਾ ਦਾ ਤਾਂ ਇਹਦੇ ਮੋਟਰ ਦਾ ਨੰਬਰ ਵੀ ਪਤਾ ਤਾਂ ਲੱਗ ਗਿਆ ਉਹਨਾਂ ਨੂੰ ਘਰੇ ਸਿੱਖ ਵਾਲਿਆਂ ਦਾ ਲੱਗ ਗਿਆ। ਹਾਂ, ਲਾ ਪਰਿਆ ਸੀ ਮੈਂ ਫੋਨ।
ਇਹਨੇ ਵੀ ਫੋਨ ਕਰਿਆ ਇਹਦੇ ਭਰਾ ਨੂੰ।
ਮੈਂ ਤਾਂ ਭਰਾ ਨੂੰ ਫੋਨ ਕਰਿਆ ਮਾਲਾ ਰਾਮਪੁਰੇ ਤੋਂ ਆਇਆ।
ਆਹੋ, ਮੈਨੂੰ ਫੋਨ ਕਰਤਾ ਘਰੇ ਆਪਾਂ ਨੂੰ।
ਸਿੱਖ ਵਾਲੇ ਦਾ ਬਾਦਲ ਦੁਕਾਨ ਮੋਟਰਸਾਈਕਲ ਦੀ।
ਹਰੀਟੇ ਕੋਲੋਂ ਤਾਂ ਆਇਆ ਯਾਰ।
ਇਹ ਨੰਬਰ ਦੇਖਿਆ ਉਹਦਾ ਸਿੱਖ ਵਾਲੇ ਦੇ।
4517 ਉਹਦਾ।
ਹਾਂ, ਕਰਤਾ ਫੋਨ ਪਹਿਲਾਂ ਕਰਤਾ।
ਸੀਗੇ ਤੁਸੀਂ ਜਦੋਂ ਹਾਦਸਾ ਹੋਇਆ?
ਅਸੀਂ ਉਹ ਪਿੱਛੇ ਸੀਗੇ ਜੀ ਉੱਥੇ।
ਕਿੰਨਾ ਕੀ ਨੁਕਸਾਨ ਕਿੰਨਾ ਕੁ ਹੋਇਆ ਕੀ?
ਬੰਦੇ ਸੱਟ, ਇੱਕ ਤਾਂ ਲੱਤ ਟੁੱਟ ਗਈ ਵਿਚਾਰੇ ਦੀ।
ਅੱਛਾ।
ਇੱਕ ਮੰਨ ਲਾ ਜੀ ਉਹਦੇ ਆਹ ਸਾਈਡ ਖਤਮ ਹੋ ਗਿਆ, ਆਹ ਟੋਆ ਪੈ ਗਿਆ।
ਅੱਛਾ, ਮੋਟਰਸਾਈਕਲ ਵਾਲਿਆਂ ਦੇ ਦੋ ਬੈਠੇ ਮੋਟਰਸਾਈਕਲ ਤੇ ਕਿੰਨੇ?
ਇੱਕ ਜਣਾ।
ਅੱਛਾ।
ਇਕੱਲਾ ਹੀ ਸੀ।
ਤੇ ਕਾਰ ਵਾਲਾ ਵੀ, ਕਾਰ ਵਾਲਾ?
ਕਾਰ ਵਾਲੇ ਦੋ ਸੀ।
ਅੱਛਾ, ਇਹਨਾਂ ਇਹ ਬਚ ਗਏ?
ਇਹ ਬਚ ਗਏ।
ਠੀਕ ਹੈ, ਇਹਨਾਂ ਸੱਟ
ਵਾਲਾ ਸੀਟ ਦੇ ਸਾਹਮਣੇ ਚ ਡਿੱਗ ਪਿਆ।
ਅੱਛਾ।
ਜਦੋਂ ਅਸੀਂ ਸਿੱਧੀ ਕਰੀ ਆ, ਉਹ ਮਾਲਾ ਹੋ ਗਿਆ, ਉਹ ਉਵੇਂ ਨਿਕਲਿਆ, ਸਲਾਮਤੀ ਨਿਕਲੇ ਦੋਵੇਂ ਕਾਰ ਵਾਲੇ।
ਅੱਛਾ।